ਕਰ ਅਨੁਰਾਗ। ਸ੍ਰੀ ਗੁਰ ਸ਼ਬਦ ਕਮਾਏ ਜਿਨ ਜੀਤੇ ਪੰਚ ਵਿਕਾਰ। ਤਿਨ ਸੰਤਨ ਕੋ ਬੰਦਨਾ ਸਿਰ ਚਰਨਨ ਪਰ ਧਾਰ। ਏਕ ਓੰਕਾਰਾ ਸਤਿਗੁਰੂ ਤੇਹ ਪ੍ਰਸਾਦ ਸਚ ਹੋਈ। ਵਾਹਿਗੁਰੂ ਜੀ ਕੀ ਫਤਿਹ। ਬਿਘਨ ਬਿਨਾਸਨ ਸੋਈ। ਸ੍ਰੀ ਗੁਰ ਸ਼ਬਦ ਕਮਾਏ ਜਿਨ ਜੀਤੇ ਪੰਚ ਵਿਕਾਰ। ਤਿਨ ਸੰਤਨ ਕੋ ਬੰਦਨਾ ਸਿਰ ਚਰਨਨ ਪਰ ਧਾਰ। ਏਕ ਓੰਕਾਰਾ ਸਤਿਗੁਰੂ ਤੇ ਪ੍ਰਸਾਦ ਸਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ। ਬਿਘਨ ਬਿਨਾਸਨ ਸੋਈ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ। ਮਿਸਲ ਸ਼ਹੀਦਾਂ ਕੇ ਭਏ ਸਤਵੇਂ ਜਥੇਦਾਰ। ਕਥਾ ਕਹੋ ਰਸਾਲੂ ਬਹੁ, ਸੁਨੇ ਸੋ ਹੋਵੈ ਪਾਰ। ਮਿਸਲ ਸ਼ਹੀਦਾਂ ਕੇ ਭਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਜੀ ਦੀ ਮਹਾਨ ਕਿਰਪਾ ਦੇ ਨਾਲ ਆਪਾਂ ਸਾਰੇ ਹੀ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਬੈਠ ਕਰਕੇ ਸਤਿਗੁਰੂ ਸਾਹਿਬ ਜੀ ਦੇ ਚਰਨਾਂ ਕਮਲਾਂ ਵਿੱਚ ਬੈਸਣ ਦਾ ਆਨੰਦ ਪ੍ਰਾਪਤ ਕਰਦੇ ਪਏ ਹਾਂ। ਅਤੇ ਸੱਚੇ ਪਾਤਸ਼ਾਹ ਜੀ ਮਹਾਨ ਕਿਰਪਾ ਕਰਕੇ ਦਇਆ ਦੇ ਘਰ ਵਿੱਚ ਆ ਕਰਕੇ ਜੋ ਪਾਵਨ ਸ਼ਹੀਦਾਂ ਦਾ ਇਤਿਹਾਸ ਹੈ, ਉਹ ਆਪ ਸੰਗਤਾਂ ਨੂੰ ਹਰ ਰੋਜ਼ ਸਰਵਣ ਕਰਵਾ ਕੇ ਨਿਹਾਲ ਕਿਰਤਾਰਥ ਕਰਦੇ ਪਏ ਹਨ। ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਤਿਨਾਂ ਤੋਂ ਸਾਜੇ ਨਿਵਾਜੇ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਨੇ ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਬਣਾਏ ਹੋਏ ਅਸੂਲਾਂ ਤੇ ਮਰਿਆਦਾ ਦੇ ਉੱਪਰ ਚੱਲਦਿਆਂ ਹੋਇਆਂ ਆਪਣਾ ਜੀਵਨ ਬਤੀਤ ਕੀਤਾ।
ਅਤੇ ਸਮੇਂ-ਸਮੇਂ ਤੇ ਪੰਥ ਗੁਰੂ ਕੇ ਖਾਲਸੇ ਨੇ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਉੱਪਰ ਬਖਸ਼ਿਸ਼ਾਂ ਕੀਤੀਆਂ। ਕਦੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸ਼੍ਰੀ ਦਮਦਮੇ ਸਾਹਿਬ ਬਾਬਾ ਜੀ ਨੂੰ ਵਰਦਾਨ ਬਖਸ਼ਦੇ ਨੇ, ਤੁਹਾਡਾ ਸੀਸ ਭਾਵੇਂ ਧੜ ਦੇ ਨਾਲੋਂ ਜੁਦਾ ਹੋ ਜਾਵੇ, ਪਰ ਆਖਰ ਸਿੱਖੀ ਸਿਦਕ ਸੁਆਸਾਂ ਭਰੋਸੇ ਦੇ ਨਾਲ ਨਿਭੇਗਾ। ਅਤੇ ਇਸੇ ਤਰੀਕੇ ਦੇ ਨਾਲ ਗੁਰੂ ਕੇ ਪੰਥ ਖਾਲਸੇ ਦੇ ਵਿੱਚ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਸਤਿਕਾਰ ਤੇ ਮਾਣ ਗੁਰੂ ਕੇ ਪੰਥ ਖਾਲਸੇ ਨੇ ਵੀ ਸਮੇਂ-ਸਮੇਂ ਤੇ ਬਹੁਤਾ ਦੇਣਾ ਕੀਤਾ ਹੈ। ਜਿਸ ਵਕਤ ਗੁਰੂ ਖਾਲਸਾ ਜੀ ਜ਼ਕਰੀਆ ਖਾਨ ਨੇ ਗੁਰੂ ਕਿਆਂ ਸਿੰਘਾਂ ਦੇ ਨਾਲ ਸੁਲ੍ਹਾ ਸਫਾਈ ਕਰਨ ਵਾਸਤੇ ਗੁਰੂ ਕੇ ਪੰਥ ਖਾਲਸੇ ਨੂੰ ਨਵਾਬੀ ਭੇਜੀ, ਤਾਂ ਗੁਰੂ ਕਿਆਂ ਸਿੰਘਾਂ ਨੇ ਉਹ ਨਵਾਬੀ ਪੈਰਾਂ ਦੇ ਨਾਲ ਠੁਕਰਾ ਦੇਣਾ ਕੀਤੀ। ਅੱਜ ਕੱਲ੍ਹ ਦੇ ਗੁਰੂ ਖਾਲਸਾ ਜੀ ਸਿੰਘਾਂ ਵਰਗੇ ਹੁੰਦੇ ਤੇ ਕਦੀ ਨਵਾਬੀ ਨੂੰ ਠੁਕਰਾਉਂਦੇ ਨਾ। ਅੱਜ ਕੱਲ੍ਹ ਤੇ ਕੋਈ ਮੁਰਾਤਬਾ ਮਿਲਦਾ ਹੋਵੇ ਤੇ ਭੱਜ ਭੱਜ ਕੇ ਉਹ ਪਦਵੀ ਦਾ ਸਿਰੋਪਾਓ ਹਰੇਕ ਆਪਣੇ ਗਲ, ਤਾਂ ਉਹ ਪਦਵੀ ਨੂੰ ਪੈਰ ਦੇ ਉੱਪਰ ਚੜ੍ਹ ਕਰਕੇ ਗੁਰੂ ਕੇ ਸਿੰਘ ਹਨੇ ਹਨੇ ਦੇ ਪਾਤਸ਼ਾਹ ਕਹਿਲਾਏ। ਉਸ ਵਕਤ ਦੇ ਜਿਹੜੇ ਸਿਰਾਣੇ ਸਿੰਘ ਸਨ, ਉਹਨਾਂ ਨੇ ਵਿਚਾਰ ਕੀਤੀ ਕਿ ਇਹ ਨਵਾਬੀ ਗੁਰੂ ਕਿਆਂ ਖਾਲਸੇ ਦੇ ਚਰਨਾਂ ਵਿੱਚ ਆਪ ਚੱਲ ਕੇ ਆਈ ਹੈ ਤੇ ਗੁਰੂ ਕੇ ਖਾਲਸੇ ਨੂੰ ਅੰਗੀਕਾਰ ਕਰ ਲੈਣੀ ਚਾਹੀਦੀ ਹੈ। ਮਨ ਵਿੱਚ ਐਸੀ ਵਿਚਾਰ ਕਰਕੇ ਤਾਂ ਸਾਰੇ ਗੁਰੂ ਕੇ ਪੰਥ ਖਾਲਸੇ ਨੇ ਵਿਚਾਰ ਕੀਤੀ ਵੀ ਇਹ ਨਵਾਬੀ ਨਵਾਬ ਕਪੂਰ ਸਿੰਘ ਜੀ ਨੂੰ ਦੇ ਦੇਣੀ ਚਾਹੀਦੀ ਹੈ। ਕਪੂਰ ਸਿੰਘ ਜੀ ਗੁਰੂ ਖਾਲਸਾ ਜੀ ਉਸ ਸਮੇਂ ਘੋੜਿਆਂ ਦਾ ਲਦੜਾ ਹਟਾ ਰਹੇ ਸਨ। ਸਾਰੇ ਗੁਰੂ ਕੇ ਸਿੰਘ, ਜਿਹਦੇ ਵਿੱਚ ਬਾਬਾ ਦਰਬਾਰਾ ਸਿੰਘ ਜੀ, ਜਿਹਦੇ ਵਿੱਚ ਬਾਬਾ ਦੀਪ ਸਿੰਘ ਜੀ, ਬਾਬਾ ਗੁਰਬਖਸ਼ ਸਿੰਘ ਜੀ, ਹੋਰ ਸਿਆਣੇ ਸਿਆਣੇ ਮੁਖੀ ਮੁਖੀ ਸਿੰਘ ਸ਼ਾਮਲ ਸਨ। ਤੇ ਸਿਆਣਿਆਂ ਗੁਰੂ ਕਿਆਂ ਸਿੰਘਾਂ ਨੇ ਜਾ ਕਰਕੇ ਕਪੂਰ ਸਿੰਘ ਜੀ ਨੂੰ ਕਿਹਾ ਕਿ ਆਪ ਜੀ ਇਹ ਨਵਾਬੀ ਅੰਗੀਕਾਰ ਕਰੋ। ਨਵਾਬ ਕਪੂਰ ਸਿੰਘ ਜੀ ਵੀ ਕਹਿਣ ਲੱਗੇ ਵੀ ਸਰਕਾਰੀ ਨਵਾਬੀ ਤੋਂ ਮੈਂ ਕੀ ਲੈਣਾ ਏ, ਮੈਨੂੰ ਤੇ ਕਲਗੀਧਰ ਪਾਤਸ਼ਾਹ ਜੀ ਦੇ ਅਰਾਕੀਆਂ ਦੀ ਸੇਵਾ ਮਿਲੀ ਹੋਈ ਹੈ। ਮੈਂ ਤੇ ਘੋੜਿਆਂ ਦੀ ਸੇਵਾ ਕਰਕੇ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਏ। ਪਰ ਗੁਰੂ ਕੇ ਸਿੰਘ ਕਹਿਣ ਲੱਗੇ ਵੀ ਇਹ ਨਵਾਬੀ ਕਿਸੇ ਨੂੰ ਕਿਸੇ ਨੂੰ ਲੈਣੀ ਹੀ ਚਾਹੀਦੀ ਹੈ, ਇਹ ਤੁਹਾਡੇ ਹਿੱਸੇ ਆਈ ਹੈ ਤੇ ਗੁਰੂ ਕਿਆਂ ਸਿੰਘਾਂ ਨੇ ਫੈਸਲਾ ਕੀਤਾ ਏ ਵੀ ਇਹ ਨਵਾਬੀ ਤੁਹਾਨੂੰ ਦੇ ਦਿੱਤੀ ਜਾਵੇ। ਤਾਂ ਨਵਾਬ ਕਪੂਰ ਸਿੰਘ ਜੀ ਨੇ ਹੱਥ ਜੋੜ ਕੇ ਬੇਨਤੀ ਕੀਤੀ, ਗੁਰੂ ਖਾਲਸਾ ਜੀ, ਤੁਹਾਡਾ ਹੁਕਮ ਸਿਰ ਮੱਥੇ ਕਬੂਲ ਹੈ, ਮੈਂ ਨਵਾਬੀ ਤੇ ਲਵਾਂਗਾ, ਪਰ ਮੇਰੀ ਇੱਕ ਬੇਨਤੀ ਹੈ ਕਿ ਮੇਰੇ ਪਾਸੋਂ ਇਹ ਘੋੜਿਆਂ ਦੀ ਸੇਵਾ ਨਾ ਖੋਹਿਓ। ਮੈਂ ਨਵਾਬੀ ਦੀ ਖਿਲਤ ਪਾ ਕਰਕੇ ਵੀ ਘੋੜਿਆਂ ਦਾ ਲਦੈੜਾ ਹਟਾਇਆ ਕਰਨਾ ਹੈ। ਗੁਰੂ ਕੇ ਖਾਲਸੇ, ਗੁਰੂ ਕੇ ਸਿੰਘ ਕਹਿਣ ਲੱਗੇ, ਬਾਬਾ ਜੀ, ਜਿਵੇਂ ਆਪ ਜੀ ਦੀ ਰਜ਼ਾ ਏ ਉਸੇ ਤਰ੍ਹਾਂ ਹੀ ਸੇਵਾ ਕਰਿਓ, ਪਰ ਆਹ ਨਵਾਬੀ ਤੁਸੀਂ ਜ਼ਰੂਰ ਲੇਵੋ। ਗੁਰੂ ਖਾਲਸਾ ਸਾਧ ਸੰਗਤ ਜੀ, ਉਸ ਵਕਤ ਨਵਾਬੀ ਜਿਹੜੀ ਸੀ ਨਵਾਬ ਕਪੂਰ ਸਿੰਘ ਜੀ ਨੂੰ ਦਿੱਤੀ ਗਈ ਅਤੇ ਨਵਾਬ ਕਪੂਰ ਸਿੰਘ ਜੀ ਖਿਲਤ ਪਾ ਕਰਕੇ ਨਵਾਬੀ ਵਾਲੀ ਤੇ ਘੋੜਿਆਂ ਦਾ ਲਦੈੜਾ ਹਟਾਉਂਦੇ ਰਹੇ। ਗੁਰੂ ਖਾਲਸਾ ਜੀ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ, ਜਿਨ੍ਹਾਂ ਦਾ ਸਿੱਖ ਪੰਥ ਵਿੱਚ ਬੜਾ ਉੱਚਾ ਤੇ ਸੁੱਚਾ ਸਤਿਕਾਰ ਹੈ, ਗੁਰੂ ਕੇ ਪੰਥ ਖਾਲਸੇ ਦੇ ਵਿੱਚ ਵੱਡੇ ਧਰਮ ਯੁੱਧ ਕੀਤੇ। ਦਿੱਲੀ ਦੇ ਉੱਪਰ ਜਿਨ੍ਹਾਂ ਨੇ ਕੇਸਰੀ ਨਿਸ਼ਾਨ ਚਲਾਇਆ ਸੀ। ਦਿੱਲੀ ਦੇ ਵਿੱਚ ਮਾਤਾ ਸੁੰਦਰੀ ਜੀ ਦੇ ਕੋਲ ਪਲੇ ਸਨ ਤੇ ਆਮ ਬੋਲੀ ਦਿੱਲੀ ਦੀ ਬੋਲਿਆ ਕਰਦੇ ਸਨ। ਹਮਕੋ ਤੁਮਕੋ ਇਸ ਤਰੀਕੇ ਦੇ ਨਾਲ ਬੋਲ ਬੋਲਣੇ। ਗੁਰੂ ਖਾਲਸਾ ਜੀ ਪੰਥ ਖਾਲਸੇ ਦੇ ਵਿੱਚ ਆ ਗਏ ਤੇ ਅਕਾਲੀ ਗੁਰੂ ਕਿਆਂ ਸਿੰਘਾਂ ਨੇ ਅਕਾਲੀ ਜੱਸਾ ਸਿੰਘ ਜੀ ਦੀ ਡਿਊਟੀ ਲਗਾ ਦਿੱਤੀ ਵੀ ਤੁਸੀਂ ਘੋੜਿਆਂ ਨੂੰ ਦਾਣਾ ਵਰਤਾਇਆ ਕਰੋ। ਗੁਰੂ ਖਾਲਸਾ ਜੀ ਬਾਬਾ ਜੱਸਾ ਸਿੰਘ ਜੀ ਘੋੜਿਆਂ ਨੂੰ ਦਾਣਾ ਵਰਤਾਉਣ ਲੱਗ ਪਏ। ਤੇ ਆਮ ਜਿਹੜੇ ਮਾਝੇ ਦੇ ਸਿੰਘ ਨੇ, ਮਖੌਲੀ ਬੜੇ ਹੁੰਦੇ ਸੀ, ਹੁਣ ਵੀ ਕਿਹੜੇ ਘੱਟ ਮਖੌਲੀ ਨੇ। ਤੇ ਉਹ ਬਾਬਾ ਜੱਸਾ ਸਿੰਘ ਜੀ ਨੇ ਦਿੱਲੀ ਦੀ ਬੋਲੀ ਬੋਲਿਆ ਕਰਨੀ, ਹਮਕੋ ਤੁਮਕੋ ਕਹਿ ਕੇ ਇਸ ਤਰੀਕੇ ਦੇ ਨਾਲ ਉਹਨਾਂ ਨੇ ਆਪਣੇ ਆਪ ਨੂੰ ਤੇ ਗੁਰੂ ਕਿਆਂ ਸਿੰਘਾਂ ਨੂੰ ਸੰਬੋਧਨ ਕਰਿਆ ਕਰਨਾ। ਤੇ ਜਿਹੜੇ ਮਾਝੇ ਦੇ ਸਿੰਘ ਸਨ, ਉਹਨਾਂ ਨੇ ਬਾਬਾ ਜੱਸਾ ਸਿੰਘ ਜੀ ਦਾ ਨਾਮ ਰੱਖਤਾ ਹਮਕੋ ਤੁਮਕੋ। ਰੋਂਦੇ ਰੋਂਦੇ ਕਪੂਰ ਸਿੰਘ ਜੀ ਦੇ ਪਾਸ ਗਏ ਅਤੇ ਪੰਥ ਪਾਤਸ਼ਾਹ ਨਵਾਬ ਕਪੂਰ ਸਿੰਘ ਦੇ ਅੱਗੇ ਹੱਥ ਜੋੜ ਕੇ ਕਹਿਣ ਲੱਗੇ, ਬਾਬਾ ਜੀ, ਨਾਲੇ ਮੈਂ ਇਹਨਾਂ ਨੂੰ ਦਾਣੇ ਵਰਤਾਉਣਾ ਏ, ਇਹਨਾਂ ਦੇ ਘੋੜਿਆਂ ਦੇ ਢਿੱਡ ਭਰਦਾ ਏ, ਨਾਲੇ ਮੈਨੂੰ ਹਮਕੋ ਤੁਮਕੋ ਕਹਿੰਦੇ ਨੇ। ਬਾਬਾ ਜੀ ਕਹਿਣ ਲੱਗੇ, ਗੁਰੂ ਕਿਆ ਸਿੰਘਾ, ਗੁੱਸਾ ਨਹੀਂ ਕਰੀਦਾ, ਇਹ ਘੋੜੇ ਇਹਨਾਂ ਦੇ ਨਹੀਂ ਹਨ, ਇਹ ਘੋੜੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਹਨ। ਮੈਂ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੇ ਘੋੜਿਆਂ ਦਾ ਲਦੈੜਾ ਹਟਾਉਂਦਾ ਰਿਹਾ, ਮੈਨੂੰ ਨਵਾਬੀ ਪ੍ਰਾਪਤ ਹੋਈ ਹੈ। ਤੂੰ ਗੁਰੂ ਕਿਆਂ ਸਿੰਘਾਂ ਦਾ ਬਚਨ ਮੰਨ ਕਰਕੇ ਗੁਰੂ ਕੇ ਅਰਾਕੀਆਂ ਨੂੰ ਦਾਣੇ ਪਾਉਣਾ ਏ, ਗੁਰੂ ਕਾ ਪੰਥ ਖਾਲਸਾ ਤੈਨੂੰ ਸੁਲਤਾਨ ਉਲ ਕੌਮ ਬਣਾਵੇਗਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਤੂੰ ਪੰਥ ਪਾਤਸ਼ਾਹ ਅਖਵਾਵੇਂਗਾ। ਬਾਬਾ ਜੱਸਾ ਸਿੰਘ ਜੀ ਆਹਲੂਵਾਲੀਏ ਪੰਥ ਪਾਤਸ਼ਾਹ ਅਖਵਾਏ।
ਅਤੇ ਗੁਰੂ ਖਾਲਸਾ ਜੀ ਜਿਸ ਵਕਤ ਗੁਰੂ ਕੇ ਪੰਥ ਖਾਲਸੇ ਦੇ ਕੋਲ ਨਵਾਬੀ ਆ ਗਈ ਤਾਂ ਗੁਰੂ ਕਿਆਂ ਸਿੰਘਾਂ ਵਿੱਚ ਅੰਨ ਧਨ ਦੀ ਕਮੀ ਨਾ ਰਹੀ। ਬਹੁਤ ਸਾਰੇ ਗੁਰੂ ਕੇ ਸਿੰਘ ਮਾਝੇ ਵਿੱਚ ਆ ਕੇ ਇਕੱਠੇ ਹੋ ਗਏ। ਸ਼੍ਰੀ ਅਕਾਲ ਤਖਤ ਸਾਹਿਬ ਦੀ ਤਾਬਿਆ ਵਿੱਚ ਰਹਿ ਕਰਕੇ ਗੁਰੂ ਰਾਮਦਾਸ ਸਾਹਿਬ ਜੀ ਦੇ ਪਾਵਨ ਚਰਨ ਪਰਸਦੇ ਹਨ ਅਤੇ ਕਲਗੀਧਰ ਪਾਤਸ਼ਾਹ ਜੀ ਦੇ ਨਾਮ ਦੇ ਜੈਕਾਰੇ ਗਜਾਉਂਦੇ ਹਨ। ਗੁਰੂ ਖਾਲਸਾ ਜੀ, ਆਮ ਜਿਹੜੇ ਪੰਜਾਬੀ ਲੋਕ ਨੇ ਨਾ ਜਾਂ ਗੁਰੂ ਕੇ ਸਿੰਘ ਨੇ, ਇਹ ਭੁੱਖੇ ਲੜਦੇ ਨਹੀਂ, ਰੱਜੇ ਲੜਦੇ ਨੇ। ਜਦੋਂ ਪੰਜਾਬੀਆਂ ਦੇ ਕੋਲ ਅੰਨ ਧਨ ਆ ਜਾਵੇ ਤੇ ਇਹ ਲੜਨ ਲੱਗ ਪੈਂਦੇ ਨੇ। ਜਦੋਂ ਭੁੱਖੇ ਮਰਦੇ ਹੋਣ ਉਦੋਂ ਨਹੀਂ ਇਹ ਲੜਦੇ। ਗੁਰੂ ਖਾਲਸਾ ਜੀ, ਆਮ ਗੁਰੂ ਕੇ ਜਿਹੜੇ ਸਿੰਘ ਸਨ, ਇਹਨਾਂ ਦੇ ਕੋਲ ਅੰਨ ਧਨ ਆ ਗਿਆ, ਘੋੜਿਆਂ ਲਈ ਦਾਣਾ ਪੱਠਾ ਆ ਗਿਆ, ਆਪਣੇ ਲਈ ਸ਼ਹੀਦੀ ਦੇਗਾਂ ਆ ਗਈਆਂ, ਤਾਂ ਗੁਰੂ ਕਿਆਂ ਸਿੰਘਾਂ ਵਿੱਚ ਛੋਟੇ ਛੋਟੇ ਦੰਗੇ ਹੋਣ ਲੱਗ ਪਏ। ਕਦੇ ਦਾਣੇ ਤੋਂ ਦੰਗਾ ਹੋ ਜਾਣਾ, ਕਦੇ ਪੱਠਿਆਂ ਤੋਂ ਦੰਗਾ ਹੋ ਜਾਣਾ, ਕਦੇ ਗੁਰੂ ਕਿਆਂ ਸਿੰਘਾਂ ਨੇ ਦੇਗ ਲੰਗਰ ਤੋਂ ਲੜ ਪੈਣਾ। ਪਰ ਗੁਰੂ ਕਿਆਂ ਸਿੰਘਾਂ ਦੀ ਮਰਿਆਦਾ ਇਹ ਸੀ ਵੀ ਇਹ ਭਾਵੇਂ ਅੰਨ ਜਲ ਤੋਂ ਲੜ ਪਿਆ ਕਰਦੇ ਸਨ, ਪਰ ਸਵੇਰੇ ਲੜੇ, ਸ਼ਾਮ ਨੂੰ ਗੁਰਮਤਾ ਕਰਿਆ ਕਰਦੇ ਸਨ। ਇਹ ਗੁਰੂ ਕਿਆਂ ਸਿੰਘਾਂ ਦੀ ਮਰਿਆਦਾ ਸੀ। ਅੱਜ ਵੀ ਗੁਰੂ ਖਾਲਸਾ ਜੀ ਨਿਹੰਗ ਸਿੰਘਾਂ ਦੇ ਵਿੱਚ ਜੇ ਗੁਰੂ ਕੇ ਸਿੰਘ ਲੜ ਪੈਣ, ਸਵੇਰ ਦੇ ਲੜੇ ਸ਼ਾਮਾਂ ਨੂੰ ਗੁਰਮਤਾ ਕਰਕੇ ਫੇਰ ਗੱਫਾ ਲਾਉਂਦੇ ਨੇ। ਜੇ ਰਾਤ ਨੂੰ ਲੜਾਈ ਹੋ ਗਈ ਤੇ ਸਵੇਰੇ ਗੁਰਮਤਾ ਕਰਨਾ ਹੈ ਪਹਿਲਾਂ, ਤੇ ਫੇਰ ਆਪਣੇ ਮੁਖ ਵਿੱਚ ਕੋਈ ਅੰਨ ਜਲ ਪਾਉਣਾ ਹੈ। ਇਹ ਰਹਿਤ ਮਰਿਆਦਾ ਵਿੱਚ ਵੀ ਲਿਖਿਆ ਹੈ ਤੇ ਗੁਰੂ ਕੇ ਖਾਲਸੇ ਦੀ ਮਰਿਆਦਾ ਹੈ। ਗੁਰੂ ਖਾਲਸਾ ਜੀ ਉਸ ਵਕਤ ਦੀਵਾਨ ਦਰਬਾਰਾ ਸਿੰਘ ਜੀ, ਬਾਬਾ ਦੀਪ ਸਿੰਘ, ਬਾਬਾ ਗੁਰਬਖਸ਼ ਸਿੰਘ ਜੀ, ਹੋਰ ਮੁਖੀ ਗੁਰੂ ਕੇ ਸਿੰਘਾਂ ਨੇ ਵਿਚਾਰ ਕੀਤੀ ਵੀ ਸਾਨੂੰ ਦੋ ਦਲ ਬਣਾ ਦੇਣੇ ਚਾਹੀਦੇ ਹਨ। ਜਿਹੜੇ ਬੱਚੇ ਹਨ, ਬੀਬੀਆਂ ਨੇ ਤੇ ਬਜ਼ੁਰਗ ਨੇ, ਉਹਨਾਂ ਦਾ ਇੱਕ ਦਲ ਬਣਾ ਦਿੱਤਾ ਜਾਵੇ ਤੇ ਨੌਜਵਾਨਾਂ ਦਾ ਇੱਕ ਦਲ ਬਣਾ ਦਿੱਤਾ ਜਾਵੇ। ਬਜ਼ੁਰਗਾਂ ਦੇ ਦਲ ਨੂੰ ਬੁੱਢਾ ਦਲ ਕਿਹਾ ਜਾਣ ਲੱਗਾ ਅਤੇ ਨੌਜਵਾਨਾਂ ਦੇ ਦਲ ਨੂੰ ਤਰਨਾ ਦਲ ਕਿਹਾ ਜਾਣ ਲੱਗਾ। ਗੁਰੂ ਖਾਲਸਾ ਜੀ ਬੁੱਢੇ ਦਲ ਦੇ ਵੱਖਰੇ ਜਥੇਦਾਰ ਦੀਵਾਨ ਦਰਬਾਰਾ ਸਿੰਘ ਜੀ ਬਣੇ ਅਤੇ ਇਸੇ ਤਰੀਕੇ ਦੇ ਨਾਲ ਤਰਨੇ ਦਲ ਦੇ ਜਥੇਦਾਰ ਬਾਬਾ ਦੀਪ ਸਿੰਘ ਜੀ ਸ਼ਹੀਦ ਬਣੇ। ਗੁਰੂ ਖਾਲਸਾ ਜੀ ਅਜੇ ਕੁਝ ਹੀ ਸਮਾਂ ਬਤੀਤ ਹੋਇਆ ਸੀ, ਗੁਰੂ ਕੇ ਪੰਥ ਖਾਲਸੇ ਵਿੱਚ ਫੇਰ ਛੋਟੇ ਛੋਟੇ ਫਸਾਦ ਹੋਣ ਲੱਗ ਪਏ। ਸਿੰਘਾਂ ਦੀ ਗਿਣਤੀ ਹੋਰ ਵੱਧ ਗਈ ਤਾਂ ਵਿਚਾਰ ਕਰਕੇ ਤਰਨੇ ਦਲ ਦੇ ਅੱਗੇ ਪੰਜ ਹਿੱਸੇ ਬਣਾ ਦਿੱਤੇ ਗਏ। ਪੰਜ ਤਰਨੇ ਦਲ ਬਣੇ। ਸ਼੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸਾ ਸੋਧਿਆ ਗਿਆ।
ਅਤੇ ਪਹਿਲੇ ਤਰਨੇ ਦਲ ਦੇ ਜਥੇਦਾਰ ਬਾਬਾ ਦੀਪ ਸਿੰਘ ਜੀ ਨੂੰ ਬਣਾਇਆ ਗਿਆ ਅਤੇ ਜਿੰਨੇ ਵੀ ਤਰਨੇ ਦਲ ਸਨ, ਉਹਨਾਂ ਦੀ ਕਮਾਂਡ ਬਾਬਾ ਦੀਪ ਸਿੰਘ ਜੀ ਸੰਭਾਲਿਆ ਕਰਦੇ ਸਨ। ਬਾਬਾ ਦੀਪ ਸਿੰਘ ਜੀ 1761 ਈਸਵੀ ਵਿੱਚ ਜਦੋਂ ਸੱਚਖੰਡ ਜਾ ਬਿਰਾਜੇ, ਧਰਮ ਯੁੱਧ ਕਰਦਿਆਂ ਹੋਇਆਂ ਰਣ ਤੱਤੇ ਵਿੱਚ ਸ਼ਹਾਦਤ ਦੇ ਜਾਮ ਪੀ ਗਏ। ਉਹਨਾਂ ਤੋਂ ਬਾਅਦ ਬਾਬਾ ਗੁਰਬਖਸ਼ ਸਿੰਘ ਜੀ ਤਰਨੇ ਦਲ ਦੇ ਜਥੇਦਾਰ ਬਣੇ। ਬਾਬਾ ਗੁਰਬਖਸ਼ ਸਿੰਘ ਜੀ ਦੇ ਦੁਸ਼ਹਿਰੇ ਉੱਪਰ ਬਾਬਾ ਸੁਧਾ ਸਿੰਘ ਜੀ, ਉਹਨਾਂ ਨੂੰ ਤਰਨੇ ਦਲ ਦਾ ਜਥੇਦਾਰ ਨਿਯੁਕਤ ਕੀਤਾ ਗਿਆ। ਬਾਬਾ ਸੁਧਾ ਸਿੰਘ ਜੀ ਜਦੋਂ ਸੱਚਖੰਡ ਜਾ ਬਿਰਾਜੇ, ਤਾਂ ਉਹਨਾਂ ਤੋਂ ਬਾਅਦ ਬਾਬਾ ਕਰਮ ਸਿੰਘ ਜੀ, ਬਾਬਾ ਨੱਥਾ ਸਿੰਘ ਜੀ, ਬਾਬਾ ਰਾਮ ਸਿੰਘ ਜੀ ਬੇਦੀ ਕਰਮਵਾਰ ਜਥੇਦਾਰ ਬਣੇ। ਗੁਰੂ ਖਾਲਸਾ ਜੀ, ਇੰਨੇ ਜਥੇਦਾਰਾਂ ਦਾ ਇਤਿਹਾਸ ਸਾਨੂੰ ਪੰਥ ਪ੍ਰਕਾਸ਼ ਵਿੱਚੋਂ ਪੜ੍ਹਨ ਸੁਣਨ ਨੂੰ ਮਿਲ ਜਾਂਦਾ ਏ। ਇਸ ਤੋਂ ਬਾਅਦ ਬਾਬਾ ਜੱਸਾ ਸਿੰਘ ਜੀ ਸਰਹਾਲੀ ਵਾਲੇ ਮਹਾਂਪੁਰਖ, ਉਹ ਤਰਨੇ ਦਲ ਦੇ ਜਥੇਦਾਰ ਬਣੇ। ਉਹਨਾਂ ਨੇ ਤਰਨੇ ਦਲ ਦਾ ਚੰਗਾ ਯੋਗ ਪ੍ਰਬੰਧ, ਯੋਗ ਅਗਵਾਈ ਕੀਤੀ। ਇਸ ਵਕਤ ਬਾਬਾ ਜੱਸਾ ਸਿੰਘ ਜੀ ਸੱਚਖੰਡ ਜਾ ਬਿਰਾਜੇ, ਉਹਨਾਂ ਤੋਂ ਬਾਅਦ ਗੁਰੂ ਖਾਲਸਾ ਜੀ ਬਾਬਾ nand ਸਿੰਘ ਜੀ ਸਰਹਾਲੀ ਵਾਲੇ ਬਾਬਾ ਜੱਸਾ ਸਿੰਘ ਜੀ ਦੇ ਸੁਪੁੱਤਰ ਸਨ। ਬਾਬਾ ਜੱਸਾ ਸਿੰਘ ਜੀ ਦੇ ਵਾਂਗ ਹੀ ਹਠੀ ਤਪੀ ਮਹਾਂਪੁਰਖ ਸਨ, ਦੇਗ ਤੇਗ ਦੇ ਧਨੀ ਸਨ। ਸੱਚੇ ਪਾਤਸ਼ਾਹ ਜੀ ਦੇ ਉੱਪਰ ਅਟੁੱਟ ਸ਼ਰਧਾ ਤੇ ਵਿਸ਼ਵਾਸ ਰੱਖਦੇ ਸਨ। ਇਹਨਾਂ ਨੂੰ ਗੁਰੂ ਖਾਲਸਾ ਜੀ ਅੱਗੇ ਤਰਨੇ ਦਲ ਦਾ ਜਥੇਦਾਰ ਨਿਯੁਕਤ ਕੀਤਾ ਗਿਆ। ਸੋ ਆਓ, ਬਾਬਾ nand ਸਿੰਘ ਜੀ ਮਹਾਂਪੁਰਖ ਸਰਹਾਲੀ ਵਾਲੇ, ਉਹਨਾਂ ਦਾ ਜੋ ਪਾਵਨ ਇਤਿਹਾਸ ਹੈ, ਜਿਵੇਂ ਜਿਵੇਂ ਉਹਨਾਂ ਨੇ ਗੁਰੂ ਕੇ ਪੰਥ ਲਈ ਜੂਝਣਾ ਕੀਤਾ, ਜਿਵੇਂ ਉਹਨਾਂ ਨੇ ਤਪ ਕੀਤਾ, ਦੇਗ ਤੇਗ ਦੇ ਧਨੀ ਬਣ ਕਰਕੇ ਆਪਣੇ ਜੀਵਨ ਨੂੰ ਬਸਰ ਬਤੀਤ ਕੀਤਾ, ਉਹਨਾਂ ਮਹਾਂਪੁਰਖਾਂ ਦਾ ਜੋ ਪਾਵਨ ਇਤਿਹਾਸ ਹੈ, ਮਨ ਦੀਆਂ ਬਿਰਤੀਆਂ ਨੂੰ ਇਕਾਗਰ ਕਰਕੇ ਸਰਵਣ ਕਰੀਏ। ਕਿਉਂਕਿ ਗੁਰੂ ਖਾਲਸਾ ਸਾਧ ਸੰਗਤ ਜੀ, ਇਹ ਜੋ ਮਹਾਂਪੁਰਖਾਂ ਦਾ ਇਤਿਹਾਸ ਹੈ, ਇਹ ਇੱਕ ਚਾਨਣ ਦਾ ਮਨਾਰਾ ਹੋਇਆ ਕਰਦਾ ਹੈ। ਇਹਨਾਂ ਮਹਾਂਪੁਰਖਾਂ ਦਾ ਇਤਿਹਾਸ ਸੁਣ ਕੇ ਮਨ ਵਿੱਚ ਸ਼ਰਧਾ ਆਉਂਦੀ ਹੈ। ਜੇ ਗੁਰੂ ਵਾਸਤੇ ਇਹਨਾਂ ਮਹਾਂਪੁਰਖਾਂ ਨੇ ਏਡੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ ਨੇ, ਏਡਾ ਵੱਡਾ ਸਬਰ ਤੇ ਸੰਤੋਖ ਰੱਖਿਆ ਹੈ, ਇੰਨਾ ਇਹਨਾਂ ਨੇ ਨਾਮ ਜਪਿਆ ਹੈ, ਹਠੀ ਤਪੀ ਬਣ ਕੇ ਆਪਣਾ ਜੀਵਨ ਬਸਰ ਬਤੀਤ ਕੀਤਾ ਹੈ, ਤੇ ਸਾਨੂੰ ਕੀ ਹੋਇਆ ਹੈ? ਸਾਨੂੰ ਵੀ ਇਹਨਾਂ ਮਹਾਂਪੁਰਖਾਂ ਦੇ ਚਲਾਏ ਹੋਏ ਪੰਧ ਦੇ ਉੱਪਰ ਚੱਲ ਕਰਕੇ ਆਪਣੇ ਜਨਮ ਨੂੰ ਸਫਲਿਆਂ ਕਰਨਾ ਚਾਹੀਦਾ ਹੈ। ਇਸ ਲਈ ਗੁਰੂ ਖਾਲਸਾ ਸਾਧ ਸੰਗਤ ਜੀ, ਇਹ ਜੋ ਮਹਾਂਪੁਰਖ ਹੁੰਦੇ ਨੇ, ਇਹਨਾਂ ਦਾ ਜੀਵਨ ਜਿਹੜਾ ਹੈ, ਇਹ ਇੱਕ ਚਾਨਣ ਦਾ ਮੁਜੱਸਮਾ ਹੋਇਆ ਕਰਦਾ ਹੈ। ਸੋ ਆਓ ਮਨ ਦੀਆਂ ਬਿਰਤੀਆਂ ਨੂੰ ਇਕਾਗਰ ਕਰਨ ਲਈ, ਆਪਣੀ ਰਸਨਾ ਨੂੰ ਪਵਿੱਤਰ ਕਰਨ ਵਾਸਤੇ ਉਚਾਰਨ ਕਰੀਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਵਾਹਿਗੁਰੂ ਜੀਓ। ਦੋਹਰਾ। ਮਿਸਲ ਸ਼ਹੀਦਾਂ ਕੇ ਭਏ ਸਤਵੇਂ ਜਥੇਦਾਰ।
ਹਾਂ, ਮਿਸਲ ਸ਼ਹੀਦਾਂ ਦੇ ਸਤਵੇਂ ਜਥੇਦਾਰ ਧੰਨ ਧੰਨ ਬਾਬਾ ਜੱਸਾ ਸਿੰਘ ਜੀ ਹੋਏ ਹਨ, ਜਿਨ੍ਹਾਂ ਨੇ ਮਹਾਨ ਗੁਰਸਿੱਖੀ ਦਾ ਪ੍ਰਚਾਰ ਅਤੇ ਪ੍ਰਸਾਰ ਕਰਨਾ ਕੀਤਾ ਹੈ। ਉਹਨਾਂ ਮਹਾਂਪੁਰਖਾਂ ਤੋਂ ਬਾਅਦ ਅਠਵੇਂ ਜਥੇਦਾਰ ਬਾਬਾ nand ਸਿੰਘ ਜੀ ਹੋਏ ਨੇ, ਜਿਨ੍ਹਾਂ ਨੇ ਬਾਬਾ ਦੀਪ ਸਿੰਘ ਜੀ ਦੇ ਵਾਂਗ ਭੋਰੇ ਵਿੱਚ ਬੈਠ ਕਰਕੇ ਕਠਿਨ ਤਪੱਸਿਆ ਕੀਤੀ ਅਤੇ ਗੁਰੂ ਕੇ ਕਾਰਜਾਂ ਵਾਸਤੇ ਸਦਾ ਹੀ ਉਹ ਤਿਆਰ ਬਰ ਤਿਆਰ ਰਹੇ। ਪੰਥ ਵਾਸਤੇ ਸਦਾ ਹੀ ਉਹਨਾਂ ਨੇ ਕਮਰ ਕੱਸਾ ਕਰਕੇ ਰੱਖਿਆ। ਗੁਰੂ ਖਾਲਸਾ ਜੀ ਦੇਗ ਤੇਗ ਦੇ ਧਨੀ ਸਨ। ਮਨ ਵਿੱਚ ਬਹੁਤੀ ਨਿਮਰਤਾ ਅਤੇ ਵੈਰਾਗੀ ਅਤੇ ਤਿਆਗੀ ਇਹ ਮਹਾਂਪੁਰਖ ਹੋਏ ਹਨ।
ਕਥਾ ਕਹੋ ਰਸਾਲੂ ਬਹੁ, ਸੁਨੇ ਸੋ ਹੋਵੈ ਪਾਰ।
ਬਾਬਾ nand ਸਿੰਘ ਜੀ ਦੀ ਜੋ ਪਾਵਨ ਕਥਾ, ਇਹ ਬੜੀ ਰਸਾਲੂ ਸੁੰਦਰ ਹੈ। ਗੁਰੂ ਖਾਲਸਾ ਜੀ, ਇਹ ਕਥਾ ਮੈਂ ਤੁਹਾਡੇ ਤਾਈਂ ਕਹਿੰਦਾ ਹਾਂ। ਜਿਹੜਾ ਇਹ ਕਥਾ ਨੂੰ ਸੁਣੇਗਾ, ਪੜ੍ਹੇਗਾ, ਮਨ ਚਿੱਤ ਲਾ ਕੇ ਵਿਚਾਰੇਗਾ ਅਤੇ ਉਹਨਾਂ ਮਹਾਂਪੁਰਖਾਂ ਦੇ ਪਾਏ ਹੋਏ ਪੂਰਨਿਆਂ ਦੇ ਉੱਪਰ ਚੱਲਣ ਦਾ ਯਤਨ ਕਰੇਗਾ, ਉਹ ਭਵਜਲ ਸਮੁੰਦਰ ਤੋਂ ਪਾਰ ਹੋ ਜਾਵੇਗਾ।
ਚੌਪਈ। ਸੰਮਤ 1755।
ਗੁਰੂ ਖਾਲਸਾ ਜੀ, ਜਿਸ ਵਕਤ 1755, 1795 ਸੰਮਤ ਆਇਆ, ਦੁਨੀਆ ਦੇ ਉੱਪਰ ਇਹ ਬਿਕਰਮੀ ਸੰਮਤ ਜਦੋਂ ਚੱਲਿਆ।
ਪ੍ਰਗਟੈ nand ਸਿੰਘ ਜੂ ਪਾਵਨ।
ਹਾਂ, ਬਾਬਾ nand ਸਿੰਘ ਜੀ ਮਹਾਂਪੁਰਖ ਦੁਨੀਆ ਦੇ ਉੱਪਰ ਪ੍ਰਗਟ ਹੋਏ, ਜਿਨ੍ਹਾਂ ਦਾ ਜੀਵਨ ਆਪਣੇ ਆਪ ਵਿੱਚ ਇੱਕ ਚਾਨਣ ਦਾ ਮੁਨਾਰਾ ਸੀ ਅਤੇ ਮਹਾਂਪੁਰਖਾਂ ਦਾ ਆਪਣਾ ਨਿੱਜੀ ਜੀਵਨ ਗੁਰੂ ਖਾਲਸਾ ਜੀ ਪਵਿੱਤਰ ਤੋਂ ਪਵਿੱਤਰ ਸੀ।
ਜੱਸਾ ਸਿੰਘ ਕੇ ਘਰ ਸੋ ਪ੍ਰਗਟੈ।
ਬਾਬਾ ਜੱਸਾ ਸਿੰਘ ਜੀ ਮਹਾਨ ਮਹਾਂਪੁਰਖ ਸਨ, ਜਿਨ੍ਹਾਂ ਨੇ ਗੁਰੂ ਖਾਲਸਾ ਜੀ ਗੁਰੂ ਕੇ ਪੰਥ ਖਾਲਸੇ ਦੀ ਮਹਾਨ ਸੇਵਾ ਕੀਤੀ। ਬਾਬਾ ਦੀਪ ਸਿੰਘ ਜੀ ਦੇ ਦਰਸ਼ਨ ਕੀਤੇ ਹੋਏ ਸਨ।
ਬਾਬਾ ਸੁਧਾ ਸਿੰਘ ਜੀ ਦੇ ਪਾਸੋਂ ਅੰਮ੍ਰਿਤ ਪਾਨ ਕੀਤਾ ਹੋਇਆ ਸੀ। ਇਹਨਾਂ ਮਹਾਂਪੁਰਖਾਂ ਦੇ ਘਰ ਵਿੱਚ ਬਾਬਾ nand ਸਿੰਘ ਜੀ ਨੇ ਪ੍ਰਗਟ ਹੋਣਾ ਕੀਤਾ।
ਬਾਬੇ ਸੂਨ ਸੋ ਬਾਬੇ ਲਗਟੈ।
ਹਾਂ, ਬਾਬਾ ਜੀ ਦਾ ਸੁਪੁੱਤਰ ਬਾਬਾ nand ਸਿੰਘ ਜੀ ਬਾਬਾ ਜੱਸਾ ਸਿੰਘ ਜੀ ਵਰਗਾ ਹੀ ਲੱਗਦਾ ਸੀ। ਕੋਈ ਪਛਾਣ ਨਹੀਂ ਸੀ ਸਕਦਾ ਵੀ ਇਹ ਬਾਬਾ ਜੱਸਾ ਸਿੰਘ ਜੀ ਨੇ ਕਿ ਬਾਬਾ nand ਸਿੰਘ ਜੀ ਨੇ। ਪਿਓ ਪੁੱਤਰ ਸਨ, ਦੋਨਾਂ ਦਾ ਮਹਾਂਦਰਾ ਇੱਕੋ ਜਿਹਾ ਸੀ।
ਬਾਲਪਨੇ ਸੇ ਸਾਧੂ ਲਗਤਾ।
ਗੁਰੂ ਖਾਲਸਾ ਜੀ ਬਚਪਨ ਤੋਂ ਹੀ ਬਾਬਾ nand ਸਿੰਘ ਜੀ ਸਾਧੂ ਲੱਗਦੇ ਸਨ। ਸਾਧੂਆਂ ਵਰਗੇ ਮਹਾਂਪੁਰਖਾਂ ਦੇ ਕੌਤਕ ਸਨ। ਵਾਹਿਗੁਰੂ ਅਕਾਲ ਪੁਰਖ ਪਰਮੇਸ਼ਰ ਦੇ ਨਾਲ ਧਿਆਨ ਜੋੜ ਕਰਕੇ ਰੱਖਿਆ ਕਰਦੇ ਸਨ।
ਸਵਾ ਪਹਿਰ ਸੁਧ ਵੇਲੇ ਜਗਤਾ।
ਹਾਂ, ਜਦੋਂ ਸਵਾ ਪਹਿਰ ਰਾਤ ਰਹਿ ਜਾਂਦੀ ਸੀ, 2-2:30 ਵਜੇ ਦਾ ਵੇਲਾ ਹੁੰਦਾ ਸੀ, ਬਚਪਨ ਤੋਂ ਹੀ ਬਾਬਾ nand ਸਿੰਘ ਜੀ ਐਸੇ ਸੁਵਖਤੇ ਸਾਜਰੇ ਉੱਠਦੇ ਸਨ, ਇਸ਼ਨਾਨ ਆਦਿ ਕਰਕੇ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦਾ ਧਿਆਨ ਧਰਦੇ ਸਨ।
ਦਵਾਦਸ ਬਜੇ ਕਰੈ ਇਸ਼ਨਾਨ।
ਹਾਂ, ਬਾਬਾ ਜੀ ਦਾ ਇਹ ਨੇਮ ਸੀ ਕਿ 12 ਵਜੇ ਉਹ ਇਸ਼ਨਾਨ ਕਰਿਆ ਕਰਦੇ ਸੀ। ਜਦੋਂ ਉਹਨਾਂ ਨੂੰ ਤਰਨਾ ਦਲ ਦੀ ਗੱਦੀ ਦੇ ਉੱਪਰ ਬੈਠਣ ਦਾ ਸੁਭਾਗ ਪ੍ਰਾਪਤ ਹੋਇਆ, ਉਹ ਸਮੇਂ ਤੋਂ ਬਾਬਾ ਜੀ ਨੇ ਇਹ ਨੇਮ ਕਰ ਲਿਆ ਕਿ 12 ਵਜੇ ਉੱਠ ਕੇ ਇਸ਼ਨਾਨ ਕਰਨਾ ਹੈ ਅਤੇ ਫਿਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦਾ ਧਿਆਨ ਧਰ ਲੈਣਾ ਹੈ।
ਗੁਰਬਾਣੀ ਪੜੈ ਲਾਵੈ ਸੋ ਧਿਆਨ।
ਹਾਂ, ਦਸਮ ਦੀ ਗੁਰਬਾਣੀ ਪੜ੍ਹਦੇ ਸਨ ਅਤੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਕਮਲਾਂ ਦਾ ਧਿਆਨ ਲਾ ਕੇ ਰੱਖਦੇ ਸਨ।
ਸ਼ਹੀਦੀ ਦੇਗਾਂ ਕਰ ਕੈ ਤਿਆਰ।
ਹਾਂ, ਜਿਵੇਂ ਬਾਬਾ ਜੱਸਾ ਸਿੰਘ ਜੀ ਦਾ ਨਿਯਮ ਸੀ ਵੀ ਅੰਮ੍ਰਿਤ ਵੇਲੇ ਉੱਠ ਕਰਕੇ ਬਾਬਾ ਜੀ ਸ਼ਹੀਦੀ ਦੇਗ ਤਿਆਰ ਕਰਿਆ ਕਰਦੇ ਸਨ। ਇਸੇ ਤਰੀਕੇ ਦੇ ਨਾਲ ਗੁਰੂ ਖਾਲਸਾ ਜੀ ਬਾਬਾ nand ਸਿੰਘ ਜੀ ਦਾ ਵੀ ਇਹ ਨਿਯਮ ਸੀ ਕਿ ਬਾਬਾ ਜੀ ਅੰਮ੍ਰਿਤ ਵੇਲੇ ਉੱਠਿਆ ਕਰਦੇ ਸਨ, ਇਸ਼ਨਾਨ ਆਦਿ ਕਰਕੇ ਗੁਰੂ ਦੇ ਚਰਨਾਂ ਦਾ ਧਿਆਨ ਧਰਦੇ, ਗੁਰਬਾਣੀ ਪੜ੍ਹਦਿਆਂ ਪੜ੍ਹਦਿਆਂ ਸ਼ਹੀਦੀ ਦੇਗਾਂ ਦਾ ਰਗੜਾ ਲਾਇਆ ਕਰਦੇ ਸਨ। ਸਾਰਾ ਆਸਾ ਜੀ ਦੀ ਵਾਰ ਦਾ ਨੇਮ, ਚੰਡੀ ਦੀ ਵਾਰ ਦਾ ਨੇਮ, ਹੋਰ ਗੁਰਬਾਣੀਆਂ ਰਗੜੇ ਦੀ ਤਾਬਿਆ ਪੜ੍ਹਿਆ ਕਰਦੇ ਸਨ ਅਤੇ ਸ਼ਹੀਦਾਂ ਸਿੰਘਾਂ ਨੂੰ ਚੇਤੇ ਕਰਿਆ ਕਰਦੇ ਸਨ। ਸ਼ਹੀਦੀ ਦੇਗਾਂ ਤਿਆਰ ਕਰਕੇ ਭੋਗ ਲਗਾਉਂਦੇ ਅਤੇ ਕਲਗੀਧਰ ਪਾਤਸ਼ਾਹ ਜੀ ਦੇ ਨਾਮ ਦੇ ਜੈਕਾਰੇ ਗਜਾਇਆ ਕਰਦੇ ਸਨ।
ਛਕਾਵੈ ਸਿੰਘਣ ਕੋ ਬਿਸਿਆਰ।
ਬਿਸਿਆਰ ਕਹਿੰਦੇ ਨੇ ਬਹੁਤਾ ਦੇਗ ਪਾਣੀ ਤਿਆਰ ਕਰਕੇ ਬਾਬਾ nand ਸਿੰਘ ਜੀ ਗੁਰੂ ਕਿਆਂ ਸਿੰਘਾਂ ਨੂੰ ਛਕਾਇਆ ਕਰਦੇ ਸਨ।
ਬਾਹਰ ਅਸਵਨ ਕੀ ਸੇਵਾ ਕਰੈ।
ਹਾਂ, ਜਦੋਂ ਸਮਾਂ ਮਿਲਦਾ ਤੇ ਗੁਰੂ ਕੇ ਅਰਾਕੀਆਂ ਨੂੰ ਗੁਰੂ ਦਾ ਹੀ ਰੂਪ ਜਾਣ ਕਰਕੇ ਤੇ ਘੋੜਿਆਂ ਦੀ ਸੇਵਾ ਕਰਿਆ ਕਰਦੇ ਸਨ।
ਹੱਥੀ ਘੋੜਿਆਂ ਨੂੰ ਦਾਣਾ ਪੱਠਾ ਪਾਉਣਾ, ਉਹਨਾਂ ਦਾ ਲਦੜਾ ਹਟਾਉਣਾ, ਉਹਨਾਂ ਨੂੰ ਖਰਖਰਾ ਕਰਨਾ, ਇਹ ਬਾਬਾ nand ਸਿੰਘ ਜੀ ਦਾ ਨਿਤ ਕਰਮ ਸੀ।
ਜਾਨ ਨਵਾਬ ਕਪੂਰ ਅਵਤਰੈ।
ਹਾਂ, ਜਾਣੋ ਕਿ ਨਵਾਬ ਕਪੂਰ ਸਿੰਘ ਜੀ ਦਾ ਹੀ ਅਵਤਾਰ ਬਾਬਾ nand ਸਿੰਘ ਜੀ ਦੁਨੀਆ ਦੇ ਉੱਪਰ ਪ੍ਰਗਟ ਹੋਏ ਨੇ। ਜਿਵੇਂ ਬਾਬਾ ਨਵਾਬ ਕਪੂਰ ਸਿੰਘ ਜੀ 96 ਕਰੋੜੀ ਮਹਾਂਪੁਰਖ ਸੱਜ ਕਰਕੇ ਘੋੜਿਆਂ ਦੀ ਸੇਵਾ ਕਰਿਆ ਕਰਦੇ ਸੀ। ਭਾਵੇਂ ਉਹਨਾਂ ਨੂੰ ਗੁਰੂ ਕੇ ਪੰਥ ਖਾਲਸੇ ਨੇ ਨਵਾਬੀ ਦਿੱਤੀ ਸੀ, ਗੁਰੂ ਕੇ ਪੰਥ ਖਾਲਸੇ ਨੇ ਸਰਦਾਰੀ ਦਿੱਤੀ ਸੀ, 96 ਕਰੋੜੀ ਮਹਾਂਪੁਰਖ ਬਣਾਇਆ ਸੀ, ਪਰ ਉਹਨਾਂ ਨੇ ਗੁਰੂ ਖਾਲਸਾ ਜੀ ਉਮਰ ਪਰਯੰਤ ਘੋੜਿਆਂ ਦੀ ਸੇਵਾ ਨਹੀਂ ਛੱਡੀ। ਇਸੇ ਹੀ ਪ੍ਰਕਾਰ ਬਾਬਾ nand ਸਿੰਘ ਜੀ ਮਨ ਚਿਤ ਲਾ ਕਰਕੇ ਘੋੜਿਆਂ ਦੀ ਸੇਵਾ ਕਰਿਆ ਕਰਦੇ ਸਨ।
ਜੱਸਾ ਸਿੰਘ ਸ਼ਹੀਦੀ ਪਾਈ।
ਜਿਸ ਵਕਤ ਬਾਬਾ ਜੱਸਾ ਸਿੰਘ ਜੀ ਉਹਨਾਂ ਨੇ ਸਰਹਾਲੀ ਦੇ ਵਿੱਚ ਬੁੱਚੜਾਂ ਦੇ ਨਾਲ ਜੰਗ ਕਰਦਿਆਂ ਹੋਇਆਂ ਪਠਾਣਾਂ ਨੂੰ ਗੁਰੂ ਖਾਲਸਾ ਜੀ ਚਾਟਾ ਛਕਾਉਂਦਿਆਂ ਹੋਇਆਂ ਸ਼ਹਾਦਤ ਪ੍ਰਾਪਤ ਕਰ ਲਈ। ਗੁਰੂ ਚਰਨਾਂ ਵਿੱਚ ਜਾ ਬਿਰਾਜੇ, ਉਹਨਾਂ ਦਾ ਸ਼ਹੀਦ ਗੰਜ ਸਥਾਪਿਤ ਹੋ ਗਿਆ।
nand ਸਿੰਘ ਕਰਿਓ ਤੇ ਥਾਈ।
ਗੁਰੂ ਕਿਆਂ ਸਿੰਘਾਂ ਨੇ ਬਾਬਾ ਜੱਸਾ ਸਿੰਘ ਜੀ ਦਾ ਸੰਸਕਾਰ ਕਰਨ ਦੇ ਵੇਲੇ ਬਾਬਾ nand ਸਿੰਘ ਜੀ ਨੂੰ ਯੋਗ ਜਾਣ ਕਰਕੇ ਤਰਨੇ ਦਲ ਦਾ ਜਥੇਦਾਰ ਨਿਯਤ ਕਰ ਦਿੱਤਾ। ਬਾਬਾ ਜੱਸਾ ਸਿੰਘ ਜੀ ਦੇ ਅਸਥਾਨ ਦੇ ਉੱਪਰ ਬਿਠਾ ਦੇਣਾ ਕੀਤਾ।
ਤਿਸੀ ਸਮੈ ਥਾ ਖਾਲਸਾ ਰਾਜ।
ਹਾਂ, ਉਸ ਸਮੇਂ ਗੁਰੂ ਕੇ ਪੰਥ ਖਾਲਸੇ ਦਾ ਰਾਜ ਸੀ। ਮਹਾਰਾਜਾ ਰਣਜੀਤ ਸਿੰਘ ਲਾਹੌਰ ਦੇ ਤਖਤ ਉੱਪਰ ਬੈਠ ਕਰਕੇ ਉਸ ਸਮੇਂ ਧਰਮ ਦਾ ਨਿਆਂ ਕਰਦਾ ਸੀ, ਗਊ ਗਰੀਬ ਦੀ ਰੱਖਿਆ ਕਰਦਾ ਸੀ, ਗਰੀਬਾਂ ਦਾ ਮਸੀਹਾ ਬਣ ਕਰਕੇ ਗਰੀਬਾਂ ਨੂੰ ਸੁੱਖ ਪ੍ਰਦਾਨ ਕਰਦਾ ਸੀ।
ਰਣਜੀਤ ਸਿੰਘ ਕਾ ਥਾ ਸਭ ਸਾਜ।
ਹਾਂ, ਸਾਰਾ ਸਾਜੋ ਸਮਾਨ ਮਹਾਰਾਜਾ ਰਣਜੀਤ ਸਿੰਘ ਦੇ ਹੇਠਾਂ ਸੀ। ਮਹਾਰਾਜਾ ਰਣਜੀਤ ਸਿੰਘ ਦਾ ਉਸ ਵਕਤ ਰਾਜ ਸੀ। ਸਾਰੇ ਮਹਾਰਾਜਾ ਰਣਜੀਤ ਸਿੰਘ ਨੂੰ ਲੋਹਾ ਮੰਨਦੇ ਸਨ।
ਸਭੀ ਮਿਸਲ ਸੋ ਇਕਜੁਟ ਭਇਓ।
ਹਾਂ, ਸਾਰੀਆਂ ਹੀ ਮਿਸਲਾਂ ਗੁਰੂ ਖਾਲਸਾ ਜੀ ਉਸ ਵਕਤ ਇਕਜੁੱਟ ਹੋ ਚੁੱਕੀਆਂ ਸਨ। ਬੁੱਢੇ ਦਲ ਤੇ ਤਰਨੇ ਦਲ ਦੇ ਜਥੇਦਾਰ ਸਨ। ਹੋਰ ਸਾਰੀਆਂ ਮਿਸਲਾਂ ਨੂੰ ਮਹਾਰਾਜਾ ਰਣਜੀਤ ਸਿੰਘ ਨੇ ਇੱਕ ਥਾਂ ਮੇਲ ਕਰਕੇ ਗੁਰੂ ਕੇ ਪੰਥ ਖਾਲਸੇ ਦਾ ਰਾਜ ਕਾਇਮ ਕਰ ਦਿੱਤਾ ਸੀ।
ਭੇਦ ਭਾਵ ਸਭ ਹੀ ਮਿਟ ਗਇਓ।
ਸਾਰਾ ਹੀ ਭੇਦ ਭਾਵ ਮਿਟ ਗਿਆ ਸੀ। ਤਰਨਾ ਦਲ ਤੇ ਬੁੱਢਾ ਦਲ ਜੋ ਪੁਰਾਤਨ ਗੁਰੂ ਕੇ ਪੰਥ ਨੇ, ਉਹ ਸਿੱਖੀ ਦਾ ਪ੍ਰਚਾਰ ਕਰਿਆ ਕਰਦੇ ਸਨ। ਮਹਾਰਾਜਾ ਰਣਜੀਤ ਸਿੰਘ ਵੀ ਇਹਨਾਂ ਦਲਾਂ ਪੰਥਾਂ ਦੀ ਤਾਬਿਆ ਵਿੱਚ ਰਹਿੰਦਾ ਸੀ। ਹੋਰ ਮਿਸਲਾਂ ਦਾ ਸਾਰਾ ਭੇਦ ਭਾਵ ਖਤਮ ਹੋ ਚੁੱਕਾ ਸੀ।
ਨਿਹੰਗ ਸਿੰਘ ਜੁਦੇ ਹੀ ਦਿਸਾਤੇ।
ਗੁਰੂ ਕੇ ਨਿਹੰਗ ਸਿੰਘ ਵੱਖਰੇ ਹੀ ਦਿਸਦੇ ਸਨ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਵੀ ਗੁਰੂ ਖਾਲਸਾ ਜੀ ਸਮੇਂ ਦੇ ਲਿਹਾਜ਼ ਦੇ ਨਾਲ ਆਪਣੇ ਵੱਖਰੇ ਪਹਿਰਾਵੇ ਵਿੱਚ ਆ ਚੁੱਕਾ ਸੀ। ਭਾਵੇਂ ਗੁਰੂ ਕੇ ਪੰਥ ਖਾਲਸੇ ਦਾ ਬਾਣਾ ਮਹਾਰਾਜਾ ਰਣਜੀਤ ਸਿੰਘ ਵੀ ਪਹਿਨਿਆ ਕਰਦਾ ਸੀ, ਸਿਰ ਉੱਪਰ ਗੋਲ ਦਮਾਲਾ ਝੁਲਾਉਂਦਾ ਸੀ, ਪਰ ਗੁਰੂ ਖਾਲਸਾ ਜੀ ਰਾਜਸੀ ਪੁਸ਼ਾਕ ਅਤੇ ਰਾਜਸੀ ਰਹਿਣਾ ਬਹਿਣਾ ਮਹਾਰਾਜਾ ਰਣਜੀਤ ਸਿੰਘ ਦੇ ਉੱਪਰ ਹਾਵੀ ਹੋ ਚੁੱਕਾ ਸੀ। ਗੁਰੂ ਕੇ ਨਿਹੰਗ ਸਿੰਘ ਹਠੀ ਤਪੀ, ਗਲਾਂ ਵਿੱਚ ਵੱਡੀਆਂ ਕਿਰਪਾਨਾਂ ਤੇ ਖੰਡੇ, ਹੱਥਾਂ ਵਿੱਚ ਬਰਛੇ ਜਾਂ ਸੋਟੇ, ਸਿਰਾਂ ਦੇ ਉੱਪਰ ਉੱਚੇ ਦਮਾਲੇ ਤੇ ਫਰਲੇ, ਸ਼ਹੀਦੀ ਦੇਗਾਂ ਲਗਾਉਣੀਆਂ, ਸ਼ਹੀਦੀ ਦੇਗਾਂ ਦੇ ਸ਼ਲੋਕ ਪੜ੍ਹਨੇ ਤੇ ਜੈਕਾਰੇ ਗਜਾਉਣੇ, ਆਦਿ ਦਸਮ ਦੀ ਗੁਰਬਾਣੀ ਪੜ੍ਹਨੀ ਤੇ ਸ਼ਹੀਦਾਂ ਸਿੰਘਾਂ ਦੇ ਉੱਪਰ ਉੱਚਾ ਨਿਸ਼ਚਾ ਰੱਖਣਾ। ਐਸੇ ਜੋ ਧਰਮੀ ਕਰਮੀ ਗੁਰੂ ਕੇ ਨਿਹੰਗ ਸਿੰਘ ਸਨ, ਇਹ ਆਮ ਲੋਕਾਂ ਦੇ ਨਾਲੋਂ ਗੁਰੂ ਖਾਲਸਾ ਜੀ ਵੱਖਰੇ ਹੀ ਦਿਖਾਈ ਦਿੰਦੇ ਸਨ।
ਜਾਨੋ ਸਰ ਮੈਂ ਕਮਲ ਬਿਗਸਾਤੇ।
ਮਾਨੋ ਕਿ ਹੋਰ ਜਿਹੜੀ ਗੁਰੂ ਕੀ ਸਿੱਖੀ ਹੈ, ਮਹਾਰਾਜਾ ਰਣਜੀਤ ਸਿੰਘ ਹੈ ਜਾਂ ਮਹਾਰਾਜਾ ਰਣਜੀਤ ਸਿੰਘ ਦੇ ਵਜ਼ੀਰ ਹਨ, ਇਹ ਸਾਰੇ ਸਰੋਵਰ ਦੀ ਨਿਆਈਂ ਹਨ। ਅਤੇ ਜਿਹੜੇ ਗੁਰੂ ਕੇ ਨਿਹੰਗ ਸਿੰਘ ਹਨ, ਇਹ ਕਵਲਾਂ ਦੀ ਨਿਆਈਂ ਹੈ। ਜਿਵੇਂ ਸਰੋਵਰ ਦੇ ਵਿੱਚ ਕੌਲ ਦੇ ਫੁੱਲ ਵੱਖਰੇ ਹੀ ਦਿਖਾਈ ਦਿੰਦੇ ਹਨ, ਇਦਾਂ ਹੀ ਸਰੋਵਰ ਰੂਪੀ ਗੁਰੂ ਕੀ ਸਿੱਖੀ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਤੋਂ ਲੈ ਕੇ ਹੁਣ ਤੱਕ ਜਿਹੜੇ ਗੁਰੂ ਕੇ ਨਿਹੰਗ ਸਿੰਘ ਨੇ, ਇਹ ਕੌਲ ਫੁੱਲ ਦੀ ਨਿਆਈਂ ਵੱਖਰੇ ਹੀ ਦਿਖਾਈ ਦਿੰਦੇ ਹਨ।
ਤਰਨਾ ਦਲ ਕੇ ਥੇ ਸਰਦਾਰ।
ਬਾਬਾ nand ਸਿੰਘ ਜੀ ਤਰਨੇ ਦਲ ਦੇ ਜਥੇਦਾਰ ਸਨ। ਬਾਬਾ ਦੀਪ ਸਿੰਘ ਵਾਂਗ ਹਠੀ ਤੇ ਤਪੀ ਅਤੇ ਤਰਨੇ ਦਲ ਦੀ ਯੋਗ ਅਗਵਾਈ ਸੰਭਾਲਦੇ ਸਨ।
nand ਸਿੰਘ ਜੂ ਪਰ ਉਪਕਾਰ।
ਬਾਬਾ nand ਸਿੰਘ ਜੀ ਜੋ ਪਰਉਪਕਾਰੀ ਮਹਾਂਪੁਰਖ, ਜਿਨ੍ਹਾਂ ਉੱਪਰ ਕਲਗੀਧਰ ਪਾਤਸ਼ਾਹ ਜੀ ਦੀ ਵਿਸ਼ੇਸ਼ ਕਿਰਪਾ ਸੀ।
ਰਣਜੀਤ ਸਿੰਘ ਸੰਗ ਰਹਾਤੇ।
ਮਹਾਰਾਜਾ ਰਣਜੀਤ ਸਿੰਘ ਦੇ ਨਾਲ ਰਹਿੰਦੇ ਸਨ ਅਤੇ ਜਿੱਥੇ ਗੁਰੂ ਕੀ ਖਾਲਸਾਈ ਫੌਜ ਜਾਂਦੀ ਸੀ, ਉੱਥੇ ਹੀ ਬਾਬਾ ਜੀ ਤਰਨਾ ਦਲ ਲੈ ਕੇ ਜਾਂਦੇ ਸਨ।
ਸੇਵਾਦਾਰ ਬਨ ਸੇਵ ਕਮਾਤੇ।
ਬਾਬਾ ਜੀ ਸੇਵਾਦਾਰ ਬਣ ਕੇ ਸੇਵਾ ਕਮਾਉਂਦੇ ਸਨ ਅਤੇ ਕਦੇ ਵੀ ਆਪਣੇ ਆਪ ਨੂੰ ਇਹ ਨਹੀਂ ਸੀ ਜਨਾਉਂਦੇ ਵੀ ਅਸੀਂ ਤਰਨੇ ਦਲ ਦੇ ਜਥੇਦਾਰ ਹਾਂ। ਬਸ ਸੇਵਾਦਾਰਾਂ ਵਾਂਗ ਬਾਬਾ ਜੀ ਦਾ ਆਪਣਾ ਇੱਕ ਅਨੋਖਾ ਜੀਵਨ ਸੀ।
ਕਹੂੰ ਸਾਖੀ ਜਮਰੌਦ ਬਤਾਈ।
ਹਾਂ, ਕਿਸੇ ਨੇ ਗੁਰੂ ਖਾਲਸਾ ਜੀ ਇਹ